200 ਕਿੱਲੋ ਦੀ ਮਟਿਆਰ ਲੁੱਟ ਕੇ ਲੈ ਗਈ ਸਾਰਾ ਬਾਜ਼ਾਰ ਪਹਿਲੇ ਨੂੰ ਛੱਡ ਕੇ ਦੂਜੇ ਨੂੰ ਛੱਡ ਕੇ ਤੀਜੇ ਨਾ ਹੋ ਗਈ ਫਰਾਰ ਸੋਸ਼ਲ ਮੀਡੀਆ ਤੇ ਮਚ ਗਈ ਹਾਹਾਕਾਰ ਪੱਤਰਕਾਰ ਵੀ ਇੰਟਰਵਿਊ ਲੈਣ ਲਈ ਹੋ ਗਿਆ ਤਿਆਰ ਮੁੰਡੇ ਵੀ ਖੜੇ ਆ ਜਿੰਨਾਂ ਨਾਲ ਹੋਇਆ ੱੱੱਕਾ ਬੰਨ ਕੇ ਰੁਮਾਲ ਆਜੋ ਤੁਹਾਨੂੰ ਦੱਸਦੇ ਆ ਮੁੰਡਿਓ ਸਾਰੀ ਗੱਲ ਕੀ ਆ ਸਾਰਾ ਮਸਲਾ ਕੀ ਆ ਆਜੋ ਸਸੀ ਕਾ ਦੋਸਤੋ ਮੈਂ ਤੁਹਾਡਾ ਆਪਣਾ ਰਣਜੀਤ ਸਿੱਧੂ ਤੁਸੀਂ ਦੇਖ ਲਓ ਜਿਹੜਾ ਇਹ ਆਪਣੇ ਨਾਲ ਖੜੇ ਆ ਮੁੰਡੇ ਇਹ ਬਹੁਤ ਦੁਖੀ ਆ ਕਹਿੰਦੇ ਹੁੰਦੇ ਜਦੋਂ ਆਪਾਂ ਪਿਆਰ ਕਿਸੇ ਨਾਲ ਕਰ ਲੈਨੇ ਆ ਪਹਿਲਾਂ ਵੇਖ ਲਿਆ ਕਰੋ ਵੀ ਪਿਆਰ ਆਪਾਂ ਕਿਹਦੇ ਨਾਲ ਕਰ ਰਹੇ ਆ ਕਿਹਦੇ ਨਾਲ ਆਪਾਂ ਵਿਆਹ ਕਰਵਾ ਰਹੇ ਆ ਕਿਹਦੇ ਨਾਲ ਉਹ ਕੌਣ ਆ ਕੌਣ ਨਹੀਂ ਹੈਗੀ ਸਾਰਾ ਕੁਝ ਆਪਾਂ ਗੱਲ ਕਰਾਂਗੇ ਬਾਈ ਨਾਲ ਕੀ ਹੋਇਆ ਸਰ ਸਸੀ ਗਾਇ ਸਸੀ ਗਾਇ ਬਾਈ ਜੀ ਕੀ ਗੱਲ ਹੋਈ ਸਰ ਗੱਲ ਹੋਈ ਬਾਈ ਮੇਰਾ ਵਿਆਹ ਹੋਇਆ ਸੀਗਾ ਤੇ ਉਹ ਮੁੜ ਕੇ ਮੇਰੇ ਨਾਲ ਪਹਿਲਾਂ ਤਾਂ ਰਹੀ ਆ ਸਾਲ ਕ ਡੇਢ ਸਾਲ ਵਧ ਗਿਆ ਹੂੰ ਉਦੋਂ ਵਰ ਕੇ ਥੋੜਾ ਥੋੜਾ ਵਿਗੜਨ ਜੇ ਲੱਗੀ ਬਾਹਰ ਜਾਣ ਲੱਗੀ ਇੰਸਟਾ ਤੇ ਵੱਧ ਵੀਡੀਓ ਕਰਨ ਲੱਗੀ ਮੈਂ ਰੋਕਦਾ ਸੀਗਾ ਵੀ ਇਹ ਰ ਆ ਵੀ ਆਪਣੇ ਵੀ ਆਪਾ ਪਰਿਵਾਰ ਵਾਲੇ ਬੰਦੇ ਆ ਇੱਜਤ ਵਾਲੇ ਇਹ ਚੀਜ਼ਾਂ ਚੰਗੀਆਂ ਨਹੀਂ ਆ ਤੇ ਪਰ ਉਹ ਰੁਕਦੀ ਨਹੀਂ ਸੀਗੀ ਕਿੰਨੇ ਫਾਲੋਅਰ ਸੀ ਬਈ ਉਹਦੇ ਉਹਦੇ ਲੱਖ ਤੋਂ ਉੱਤੇ ਸੀ ਜੀ ਲੱਖ ਤੋਂ ਉੱਤੇ ਸੀ ਕਿਤੇ ਉਹ ਗਲਤ ਨਹੀਂ ਫਾਲੋਅ ਬਣਾ ਕਰਕੇ ਵਿਆਹ ਕਰਵਾਇਆ ਹੋਵੇ ਹਾਂ ਨਹੀਂ ਨਹੀਂ ਉਦੋਂ ਮੈਨੂੰ ਬਈ ਮੈਨੂੰ ਪਤਾ ਨਹੀਂ ਇਹ ਚੀਜ਼ਾਂ ਦਾ ਸਟਾ ਸਟਾ ਐਵੇਂ ਫਾਲੋ ਫਾਲੋਅਰ ਨਹੀਂ ਆਪਾਂ ਤਾਂ ਬਸ ਉਂ ਦਿਲ ਨੂੰ ਲੱਗੀ ਆ ਤੇ ਵੀ ਤਾਂ ਕਰਕੇ ਆ ਤੇ ਫਾਲੋ ਫਾਲੋਅਰ ਤਾਂ ਨਹੀਂ ਮੈਂ ਆਪਾਂ ਕੋਈ ਨਾ ਮਤਲਬ ਸੀਗਾ ਮੈਂ ਤਾਂ ਤੁਹਾਨੂੰ ਰੋਕਦਾ ਹੁੰਦਾ ਸੀ ਤੂੰ ਰਹਿਣ ਦੇ ਕੰਮ ਨਾ ਕਰਨਾ ਵੀਡੀਓ ਆ ਕਰੋ ਰੋਕਦੇ ਨਹੀਂ ਸੀਗੇ ਤੇ ਫਿਰ ਬਹਨੇ ਭੁੰਨੇ ਮਾਰ ਕੇ ਕਿਤੇ ਇਧਰ ਨੰਗੀ ਕਿਤੇ ਇਧਰ ਨੰਗੀ ਜਿਵੇਂ ਵਾਰਾ ਪਸੂ ਨਹੀਂ ਫਿਰਦ ਹੁੰਦੇ ਮੁਰਕੇ ਸਾਲ ਵਾਤ ਆਏ ਹੋਣ ਲੱਗੇ ਅੱਛਾ ਤੁਸੀਂ ਦੇਖ ਲਓ ਦੋਸਤੋ ਮੁੰਡੇ ਨੇ ਵਿਆਹ ਕਰਵਾਇਆ ਸੀਗਾ ਇੰਸਟਾਗ੍ਰਾਮ ਤੇ ਕੁੜੀ ਰੇਲਾ ਪਾਉਂਦੀ ਸੀ ਹਾਂ ਰੇਲਾ ਪਾਉਂਦੀ ਅੱਛਾ ਰੇਲਾ ਪਾਉਂਦੀ ਸੀ ਹਣ ਤੂੰ ਰੋਕਦਾ ਹੁੰਦਾ ਸੀ ਵੀ ਰੇਲਾ ਨਾ ਆਪਾਂ ਹਾਂ ਮੈਂ ਰੋਕਦਾ ਸੀਗਾ ਮੇਰਾ ਡੈਡੀ ਵੀ ਰੋਕਦਾ ਸੀ ਮੈਂ ਵੀ ਰੋਕਦਾ ਸੀਗਾ ਡੈਡੀ ਕੀ ਕਹਿੰਦਾ ਸੀ ਤਰਾ ਡੈਡੀ ਕਹਿੰਦਾ ਸੀ ਵੀ ਆਹ ਕੀ ਕੰਜਲ ਕਿੱਤਾ ਬੰਦੇ ਨੇ ਇਹਨਾਂ ਨੇ ਵੀ ਆਪਾਂ ਤਾਂ ਇੱਜ਼ਤ ਵਾਲੇ ਬੰਦੇ ਐਨਾਂ ਨੂੰ ਕਿ ਵੀ ਆਹਦਾ ਰੋਟੀ ਟੋ ਤੇ ਪਰ ਉਹ ਹਟੀ ਨਹੀਂ ਲੋਕ ਵੀ ਤਾਨੇ ਮਾਰਦੇ ਹੋਣਗੇ ਲੋਕ ਬਥੇਰੇ ਮਾਰਦੇ ਭਾਈ ਦੇਖ ਹੱਸਦੇ ਸੀਗੇ ਅਗਲਾ ਕੰਦਾ ਹੋ ਜਾਂਦਾ ਟਿਕ ਟੌਕਰ ਜਿਹੜੇ ਇੰਸਟਾਗ੍ਰam ਵਾਲੇ ਵੱਡੇ ਸਟਾਰ ਅੱਛਾ ਇਹ ਕੌਣ ਆ ਫਿਰ ਇਹ ਤਾਂ ਮੈਂ ਇਹਦੇ ਨਾਲ ਵਿਆਹ ਦੂਜੀ ਏਲ ਭੱਜ ਗਈ ਭਾਈ ਮੈਥੇ ਵਾਦੇ ਅੱਛਾ ਇਹਦੇ ਨਾਲ ਭੱਜ ਗਈ ਹਾਂ ਕੀ ਨਾਦਰਾ ਭਾਈ ਮੇਰਾ ਨਾਮ ਆਕਾਸ਼ਦੀਪ ਭਾਈ ਅੱਛਾ ਤੇਰੇ ਨਾਲ ਪਹਿਲਾਂ ਜਿਹੜੀ ਪਹਿਲਾਂ ਇਹਦਾ ਵਿਆਹ ਹੋਇਆ ਜਿਹੜੀ ਕੁੜੀ ਨਾਲ ਅੱਛਾ ਉਹ ਫਿਰ ਤੇਰੇ ਨਾਲ ਭੱਜ ਗਈ ਹਾਂਜੀ ਭਾਈ ਮੇਰੇ ਨਾਲ ਭੱਜ ਗਈ ਤੂੰ ਭੱਜ ਕੇ ਵਿਆਹ ਕਰਵਾਇਆ ਹਾਂ ਭਾਈ ਭੱਜ ਕੇ ਕਰਵਾਇਆ ਸੀ ਵਿਆਹਰ ਦੋਵਾਂ ਨੇ ਪਹਿਲਾਂ ਨਾਗ ਲੈਂਦੇ ਆ ਇਹਦੇ ਨਾਲ ਅਸੀਂ ਗੱਲ ਮੈਨੂੰ ਤਾਂ ਸੀ ਇਹਦੇ ਨਾਲ ਕ ਵਿਆਹ ਸੀ ਤਨ ਵਿਆਹ ਹੀ ਸੀ ਮੰਨ ਕੇ ਬਈ ਕਿਹੜਾ ਕਿ ਮਰਜ਼ੀ ਮੰਨ ਲਾਇ ਰ ਮੈਨੂੰ ਵੀ ਨਹੀਂ ਪਤਾ ਸੀ ਯਾਰ ਦੋਵੇਂ ਪਾਸੇ ਮੂੰਹ ਮਾਰਦੀ ਸੀ ਬਈ ਉਹ ਯਾਰ ਮਤ ਇਹੋ ਜਿਹਾ ਸੋਚੇ ਨਹੀਂ ਸੀ ਮੈਂ ਕਿ ਯਾਰ ਮੇਰੇ ਦੀ ਟਿੱਕੀ ਹੋ ਗਈ ਬਈ ਮੈਂ ਤਾਂ ਨਾਲ ਗੱਲ ਦੱਸਦਾ ਸਾਡੇ ਕਿਹੜੇ ਫੋਟੋ ਫੋਟੋ ਲਵਾਉਣ ਆਉਂਦੇ ਸੀ ਮੈਂ ਤਾਂ ਤਾਂ ਫੈਨ ਆ ਮੈਂ ਤਾਂ ਫੈਨ ਮੈਂ ਇਹ ਆਉਂਦਾ ਸੀ ਹਾਂ ਤੇ ਮੁੜ ਕੇ ਜਦੋਂ ਫੈਨ ਫੈਨ ਬਣ ਕੇ ਉਦੋਂ ਮੁੜ ਕੇ ਤਿੰਨ ਦਿਨ ਘਰੋਂ ਨਿਕਲ ਜਾਂਦੀ ਸੀ ਵੀ ਮੈਂ ਵੀਡੀਓ ਸ਼ੂਟ ਕਰਦਿਆਂ ਮੈਂ ਥੋੜਾ ਡਾਇਰੈਕਟਰ ਨੇ ਸਦਾ ਮੈਨੂੰ ਉਹਨੇ ਸਦਾ ਮੈਨੂੰ ਉਹਨੇ ਸਦਾ ਜਦੋਂ ਮੈਂ ਜਾਵਾਂ ਹੀ ਬਸ ਰਸਾ ਹੈ ਕਾਸਤਾ ਵੀ ਮੈਂ ਜਿੱਕੇ ਜਾਂਦੀ ਸੀ ਉਹ ਅੱਛਾ ਤੁਹਾਨੂੰ ਦੱਸ ਕੇ ਜਾਂਦੀ ਸੀ ਵੀ ਮੈਂ ਕਿੱਥੇ ਜਾਂਦੀ ਬਾਈ ਮੈਨੂੰ ਕਹੋ ਸੀ ਮੈਨੂੰ ਐ ਕਹਿਣਦੀ ਹੁੰਦੀ ਸੀ ਵੀ ਚੰਡੀਗੜ੍ਹ ਮੇਰੀ ਸ਼ੂਟਿੰਗ ਆ ਤੇ ਮੁਰਕੇ ਇਹਦੇ ਕੋਲੇ ਜਾਂਦੀ ਸੀ ਉਹ अच्छा तेरे कल्ला उंदी हां जी भाई मेरे को ही थे रंदे दो थे दोनों अजी भाई 17 सेक्टर रंदे चंडीगढ़ अच्छा दोवे जने 17 सेक्टर ਦੇ ਵਿੱਚ ਰਹਿੰਦੇ ਸੀਗੇ اچھا ਕਿੱਥੇ ਰਹਿੰਦੇ ਸੀ ਫਲੈਟ ਬਲੂਟ ਫਲੈਟ ਲੈਂਦਾ ਸੀ ਵਿਆਹ ਦਾ ਸਾਡਾ ਉੱਥੇ ਕਿੰਨੇ ਦਿਨ ਰਹਿੰਦੀ ਤੇਰੇ ਕੋਲ ਉੱਥੇ ਮੇਰੇ ਕੋਲ ਵੀ 10 ਦਿਨ ਵੀ ਰਹਿੰਦੀ ਸੀ 20 ਦਿਨ ਵੀ ਉੱਥੇ ਕਹਿੰਦੀ ਹੁੰਦੀ ਜੀ ਕਹਿੰਦੀ ਵੀ ਤੇ ਇਹ ਜਿਹੜਾ ਇਹ ਘਰ ਵਾਲਾ ਵੀ ਨਸ਼ੇ ਕਰਦਾ ਮੈਨੂੰ ਤੋੜਦਾ ਮਾਰਦਾ ਇਦਾਂ ਕਹਿੰਦੀ ਤੈਨੂੰ हां जी ਮੈਨੂੰ ਕਹਿੰਦਾ ਗਰੇ ਚ ਟਾਲੋਂਦਾ दारू ਪੀਂਦਾ ਬਾਬਾ ਕੋ ਦੱਸਿਆ ਜੀ ਭਾਈ ਉਹਨੇ ਮੈਨੂੰ ਕਹਿੰਦੀ ਮਾਦਾ ਫਸੀ ਵੀ ਆ ਕਹਿੰਦੀ ਫਸੀ ਹੋਈ ਆ ਹਾਂ ਉਹ ਮਗਾ ਚਲ ਤੂੰ ਕੋ ਨਹੀਂ ਮਗਾ ਮੈਨੂੰ ਤੋ ਕਹਦਾ ਨਹੀਂ ਦਿੰਦੀ ਕਹਿੰਦੀ ਨਹੀਂ ਦਿੰਦੀ ਭਾਈ ਮੇਰਾ ਨਾ ਵਾਵਾ ਗੱਲਾਂ ਕਰੀਗੇ ਫਿਰ ਮੈਂ ਵਿਆਹ ਕਰਵਾ ਲਿਆ ਭਾਈ ਕਹਿੰਦਾ ਉਹ ਤੇਰੇ ਤੇ ਇਲਜ਼ਾਮ ਲਾਉਂਦੀ ਆ ਵੀ ਤੂੰ ਚਿੱਟਾ ਲਾਉਂਦਾ ਸੀ ਤੂੰ ਉਦਾਰੂ ਪੀਂਦਾ ਸੀ ਤੂੰ ਨਸ਼ੇ ਕਰਦਾ ਸੀ ਹੁਣ ਕੁੱਟਦਾ ਮਾਰਦਾ ਸੀ ਅੱਛਾ ਭਾਈ ਫਿਰ ਭਾਈ ਮੈਂ ਕੁਛ ਨਹੀਂ ਸੀ ਕਰਦਾ ਨਾ ਕੋਈ ਕਰਦਾ ਸਗਾਂਦੀ ਮੈਨੂੰ ਕੁੱਟਦੀ ਸੀ 150 ਕਿਲੋ ਦੀ ਤਾਪ ਸੀ ਕਿ ਮੈਂ ਕਿੱਥੇ ਕੁੱਟ ਦੂੰਗਾ ਨਾ ਹੈ ਮੈਂ ਤਾਂ ਪਹਿਲਾਂ ਤਾਂ ਵਿਆਹ ਕਰਾ ਕੇ ਫਿਰ ਤਾਂ ਆਉਂਦਾ ਸੀਗਾ ਘਰਦਿਆਂ ਵੀ ਵੇਖਿਆ ਵੀ ਆ ਕੇ ਟਰੱਕ ਚੱਲਿਆ ਆਂਦਾ ਤੇ ਮੁੜ ਕੇ ਚੱਲ ਮੈਂ ਨਸ਼ਾ ਪਤਾ ਕਰਦਾ ਸੀ ਤੇ ਇਹਨੂੰ ਕਾ ਕਿਉਂਕਿ ਜੇ ਮੈਂ ਨਾਸ਼ਾ ਪਤਾ ਕਰ ਦੰਦਾ ਬਾਈ ਤੈਨੂੰ ਕਹਿੰਦੇ ਬਈ ਉਹ ਤੁਹਾਡੀ ਛੱਤ ਵੀ ਡਿੱਗ ਪਈ ਸੀ ਕਹਿੰਦੇ ਰੀਲ ਪਾਈ ਤੁਸੀਂ ਸਾਡੀ ਕੋਈ ਛੱਤ ਨਹੀਂ ਸੀ ਉਹ ਕਿਸੇ ਹੋਰ ਦੀ ਜਿਹੜੀ ਪਲਾ ਕੇ ਇਹਨੇ ਤੇ ਬਣਾ ਕੇ ਭੇਜਤੀ ਅੱਛਾ ਕਿਸੇ ਹੋਰ ਦੀ ਛੱਤ ਸੀ ਉਹ ਫੇਰ ਭਾਈ ਕੋਈ ਛੱਤ ਨਹੀਂ ਸੀ ਨਾਲੇ ਤਾਂ ਤੁਸੀਂ ਵੀ ਵੀਡੀਓ ਦੇ ਵਿੱਚ ਕਹੀ ਜਾਂਦੇ ਹੋ ਵੀ ਵੀ ਸਾਡੀ ਛੱਤ ਡਿੱਗ ਗਈ ਵੀ ਅਸੀਂ ਗਰੀਬ ਬੰਦੇ ਆਂ ਜੀ ਸਾਨੂੰ ਪੈਸੇ ਕਰੋ ਸਾਡਾ ਆ ਫਲਣਾ ਮੈਨੂੰ ਤਾਂ ਭਾਈ ਉਹਨੇ ਕੁੱਟ ਕੇ ਕੁੱਟ ਕੇ ਤੁਮਕਾ ਕੇ ਵੀ ਨਹੀਂ ਮੈਂ ਛੱਡ ਕੇ ਉੱਠ ਜੂੰਗੀ ਨਹੀਂ ਮੈਂ ਉੱਥੇ ਮੁੰਡੇ ਸੱਦ ਕੇ ਤੇਰੇ ਲੱਤਾਂ ਮਹਾ ਤੜਾ ਦੂੰਗੀ ਵੀ ਵੇਚਣਾ ਉਹ ਕਰ ਵੀ ਮੇਰੇ ਮਗਰ ਪੈਸੇ ਆ ਜਾਣਗੇ ਹਾਂ ਵੀ ਮੇਰੇ ਮਗਰ ਬੋਲ ਮੈਨੂੰ ਪੈਸੇ ਆ ਜਾਣਗੇ ਚਾਰ ਅੱਛਾ ਉਹ ਪੈਸੇ ਫਿਰ ਕਰਤੇ ਲੋਕਾਂ ਨੇ ਭਈ ਉਹ ਨੂੰ ਪਤਾ ਉਹਨੇ ਸਤਾਹਰਾ ਕੁਛ ਮੈਨੂੰ ਕੋਈ ਪਤਾ ਨਹੀਂ ਉਹਦਾ ਚੀਜ਼ ਨਾ ਇਹ ਕਹੀ ਹੈ ਬਹੁਤ ਆਏ ਹੁਣਗੇ ਬਹੁਤ ਆਏ ਹਾਂ ਅੱਬੇ ਹੁਣ ਵੀ ਪਾਈ ਜਾਂਦੀ ਆ ਉਹ ਕਿਹੜੀ ਹੁਣ ਮੁੰਡੇ ਨਾਲ ਭੱਜੇ ਕਿਹੜੇ ਨਾਲ ਉਹ ਹੁਣ ਵੀ ਵੀਡੀਓ ਬਣਾ ਬਣਾ ਪਾਈ ਜਾਂਦੀ ਆ ਬਈ ਉਹਦਾ ਯਾਰ ਅੱਛਾ ਤੇਰੇ ਨਾਲ ਫਿਰ ਉੱਤੇ ਜਦੋਂ ਇਹਦੇ ਕੋਲੋਂ ਤੇਰੇ ਨਾਲ ਭੱਜ ਕੇ ਗਈ ਆ ਉਹ ਤੇਰੇ ਨਾਲ ਰਹਿਣ ਲੱਗ ਗਈ ਤੂੰ ਐਕਸ਼ਨ ਨਹੀਂ ਲਿਆ ਕੋਈ ਭਈ ਮੈਂ ਐਕਸ਼ਨ ਕੀ ਲੈਣਾ ਸੀ ਕਿ ਮੁਰਕੇ ਜਦੋਂ ਪਤਾ ਲੱਗਿਆ ਵੀ ਇਹਦੇ ਨਾਲ ਵਿਆਹ ਕਰਾਈ ਬੈਠੀ ਆ ਮੈਂ ਕੋਰਟ 'ਚ ਵੀ ਕੇਸ ਕੀਤਾ ਮੁਰਕੇ ਕੋਈ ਗੱਲ ਹੀ ਨਹੀਂ ਭਈ ਸੁਣ ਦੱਸਾਂ ਦਾ ਬਈ ਮਨ ਕੋਈ ਅੱਛਾ ਫਿਰ ਤੇਰੇ ਨਾਲ ਭੱਜ ਗਈ ਹਾਂ ਤੂੰ ਰੱਖੀ ਕਰੇ ਹਾਂ ਬਈ ਏ ਆ ਮਾਦ ਨੂੰ ਦਾਦਾਂ ਯਾਰ ਇਹਨਾਂ ਹੁਣ ਇਹਦਾ ਘਰ ਸਿੱਟੇ ਹੀ ਉਹ ਸਾਡੇ ਭਾਂਜੇ ਉਹਦਾ ਲੈਟਰਿੰਗ ਢਾਈ ਨਾਲੇ ਪੱਥਰ ਸਿੱਟੇ ਬਾੜਾ ਕੁਸ ਕਰਕੇ ਲੈਟਰਿੰਗ ਪੱਥਰ ਕਿਵੇਂ ਉਹ ਲੈਟਰਿੰਗ ਬੰਦੀ ਸੀ ਕਿ ਨਹੀਂ ਮੈਨੂੰ ਇਹ ਚ ਬਹਿਣਾ ਨਹੀਂ ਆਉਂਦਾ ਨਾਲੇ ਤਾਂ ਉਹਦੀ ਲੱਤ ਪਸਾਲੀ ਸੀ ਉਹਦੇ ਚ ਬਈ ਯਾਰ ਲੱਤ ਉਹਦਾ ਹੋਰ ਮੋਟੀ ਬੜੀ ਸੀ 10 ਜਣਾਂ ਨੇ ਕੱਢੀ ਮੁੜ ਕੇ ਬਈ ਪੱਥਰ ਪੁੱਥਰ ਸਿੱੜਤਾ ਉਹਨਾਂ ਦਾ ਕੰਮ ਵਧਾ ਕੇ ਆਈ ਹੈ ਕਦੋਂ ਦੀ ਸਾਡੇ ਘਰੇ ਆਈ ਸੀ ਬਈ ਇਹ ਕੌਣ ਇਹ ਬਈ ਮੇਰਾ ਡੈਡੀ ਯਾਰ ਡੈਡੀ ਆ ਕਿ ਚਾਚਾ ਚਾਚਾ ਹੀ ਮੰਨ ਲਾ ਯਾਰ ਡੈਡੀ ਕਹਿੰਦੇ ਹਾਂ ਬਈ ਡੈਡੀ ਕਹਿੰਦਾ ਇਹ ਚਾਚਾ ਤੋਂ ਆ ਬਈ ਹਾਂਜੀ ਕੀ ਗੱਲ ਹੋਈ ਆ ਬ ਬੁਰਾ ਹਾਲ ਹੀ ਹੋਇਆ ਜੀ ਬੁਰਾ ਹਾਲ ਹੋ ਗਿਆ ਜਦੋਂ ਇਹ ਵਿਆਹ ਕੇ ਲੈ ਕੇ ਆਏ ਕਹਿੰਦੇ ਤੁਸੀਂ ਬਹੁਤ ਕਿਆ ਸੀਗਾ ਵੀ ਇਹ ਕਿਧਰੋਂ ਕੀ ਲੈ ਆਂਦੀ ਹੈ ਕਿਆ ਤਾਂ ਸੀਗਾ ਜੀ ਮੋਟੀ ਭਾਲੀ ਆ ਕਿਆ ਸੀ ਹਾਂ ਕਿਆ ਸੀ ਅੱਖ ਹੀ ਨਹੀਂ ਲੱਗਾਈ ਇਹ ਆ ਭੈਣ ਚੋ ਦਾ ਪੱਕਾ ਹੋ ਹੀ ਗੱਲ ਹੋ ਗਈ ਹੁਣ ਦੱਸੇ ਦੇਖੋ ਬਈ ਯਾਰ ਪੱਧਰ ਆ ਇਹਨੂੰ ਮੈਨੂੰ ਪਤਾ ਨਹੀਂ ਦਾ ਯਾਰ ਪੱਧਰ ਆ ਇਹ ਹਾਂ ਅੱਛਾ ਭਈ ਕਹਿੰਦੇ ਇਹ ਇਹ ਤੁਹਾਡੀ ਛੱਤ ਦੇਗੀ ਨਾ ਜਿੱਟਟੀ ਦੇਗੀ ਅੱਛਾ ਅੱਗੇ ਅੱਗੇ ਜਿੱਦਾਂ ਭੱਜ ਗਈ ਹੁਣ ਉਹਨਾਂ ਦਾ ਕੀ ਡੇਗੂ ਹੁਣ ਉਹਨਾਂ ਦਾ ਕੀ ਪਤਾ ਕੀ ਕੀ ਸਟੋਗੇ ਸਾਰਾ ਵਾਲਟ ਨਾ ਵੀ ਤੋੜਿਆ ਸਾਰਾ ਕੁਝ ਹੀ ਕਰ ਦੁੱਤਾ ਇਹ ਜਿਹੜੀਆਂ ਉਹ ਜਿਹੇ ਕੁੜੀਆਂ ਹੁੰਦੀਆਂ ਨਾ ਪਹਿਲਾਂ ਇਹਦੇ ਨਾਲ ਕਰਾਇਆ ਫਿਰ ਇਹਦੇ ਨਾਲ ਵੀ ਅੱਗੋਂ ਆਈ ਸੀ ਕਿਸੇ ਕੋਲ ਭੱਜ ਕੇ ਫਿਰ ਇਹਦੇ ਨਾਲ ਕਰਾ ਲਿਆ ਇਹ ਵੀ ਭੱਜ ਕੇ ਫਿਰ ਅੱਗੇ ਗਈ ਹੁਣ ਕਿਸੇ ਕੋਲ ਮੁੰਡੇ ਕੋਲ ਹੁਣ ਇਹਨਾਂ ਦਾ ਕੰਮ ਪਤਾ ਕੀ ਆ ਕੰਮ ਬਸ ਇਹੀ ਆ ਵੀ ਪੈਸਾ ਖਾਓ ਪੈਸਾ ਕਮਾਓ ਆਹੀ ਕੰਮ ਆ ਇਹਨਾਂ ਦਾ ਬਸ ਅੱਛਾ ਭਈ ਜਿਹੜਾ ਤੂੰ ਆ ਠੀਕ ਹੈ ਬੀ ਉਹਦਾਂ ਵਿਆਹ ਕਰਵਾ ਲਿਆ ਰੀਲਾਂ ਪਾਉਂਦੇ ਸੀ ਕਿੰਨੇ ਰੁਪਏ ਲੈਂਦੇ ਸੀ ਬਈ ਕਿਸੇ ਦੀਆਂ ਰੀਲਾਂ ਪਾਉਂਦੇ ਸੀ ਇਹ ਤਾਂ ਉਹ ਬਹੁਤ ਲੈਂਦੀ ਸੀਗੀ ਤੇ ਪਰ ਉਹਦੇ ਵਿੱਚ ਪ੍ਰੋਮੋਸ਼ਨਾਂ ਵੀ ਕਰਦੀ ਇੱਜ਼ਤ ਨਹੀਂ ਸੀਗੀ ਸਾਡੀ ਅਣਖ ਨਹੀਂ ਸੀ ਉਹਦੇ ਚ ਬਈ ਉਹ ਦੇਖ ਅਣਖ ਨਹੀਂ ਸੀ ਉਹਦਾ ਤੂੰ ਹੀ ਕਰਦਾ ਸੀ ਪ੍ਰੋਮੋਸ਼ਨ ਪ੍ਰੋਮੋਸ਼ਨ ਆ ਵੀ ਕੀਤੁੰਆਂ ਜੀ 2 3 5000 ਰੁਪਏ ਬਣਿਆ ਸੀ ਮੈਨੂੰ ਦੂਹਾਂ ਕਦਾਂ ਕੀਤਾ ਜੀ ਉਹਦਾ ਸਿਸਟਮ ਪਤਾ ਬਈ ਕੀ ਆ ਕਿਵੇਂ ਉਹਨੇ ਮੇਰੇ ਚਾਚੇ ਦਾ ਨੰਬਰ ਦਿੱਤਾ ਉਹਨੂੰ ਉਹ ਇਹਦੇ ਨਾਲ ਵੀ ਗੱਲ ਕਰਨ ਲੱਗ ਜੂ ਇਹੋ ਜੀ ਇਹਦੇ ਘਰੇ ਵੀ ਆ ਜੂਗੀ ਇਹਦੇ ਕੋਲ ਵੀ ਆ ਜੂਗਾ ਨਾ ਆਏ ਨੇ ਵੇਖਣਾ ਬੰਦਾ ਇਹੋ ਜਾਂ ਬੱਸ ਉਹਨੇ ਤਾਂ ਸਮਝ ਗਿਆ ਤੂੰ ਬਾਕ ਉਹ ਆ ਬੰਦਾ ਵੇਖ ਲੈ ਤੂੰ ਕਿੱਡਾ ਸੁਹਣਾ ਯਾਰ ਤੈਨੂੰ ਲੱਗਦਾ ਏ ਇਹਦੇ ਵੀ ਘਰੇ ਆ ਕੇ ਨਾਲ ਪਜੂ ਇਹਦੇ ਹੋ ਜਾਂਦਾ ਸਿਸਟਮ ਮੇਰਾ ਬੱਕਰਾਂ ਵਾਲੀ ਮੰਡੀ ਆ ਪਤਾ ਉਂਗਲੀ ਜਾ ਵੜਦੇ ਆ ਵੀ ਆ ਬੱਕਰੀ ਕਿੰਨੇ ਦੀ ਆ ਆ ਕਿੰਨੇ ਦੀ ਆ ਉਹੋ ਕੰਮ ਆ ਉਹਦਾ ਉਹੋ ਕੰਮ ਅੱਛਾ ਫੇਰ ਭਾਈ ਉਹ ਬੱਸ ਫੇਰ ਭਾਈ ਤੇਰਾ ਬਾਪੂ ਭਾਈ ਇਹ ਪਿੰਡ ਦੇ ਵਿੱਚ ਤੁਰਦਾ ਸੀ ਤਾਂ ਲੋਕ ਕਹਿੰਦੇ ਸੀ ਉਹਨੂੰ ਭਾਈ ਬਹੁਤ ਕਹਿੰਦੇ ਸੀ ਸੱਥਾਂ ਦੇ ਵਿੱਚ ਉਹਨੂੰ ਕਹਿੰਦੇ ਉਹ ਬੈਠਣ ਜੋਗਾ ਨਹੀਂ ਛੱਡਿਆ ਸੀ ਉਹਨੂੰ ਉਮਰ ਕੇ ਘਰੇ ਹੀ ਰਹਿਣ ਲੱਗ ਗਿਆ ਉਹ ਕੰਦਾ ਤੁਸੀਂ ਪਾ ਲੋ ਕੰਦਲ ਕੇ ਤਜਾਇਰਾ ਕਰਨਾ ਪਰਾ ਮੇਲਾ ਤਾਂ ਬਾਹਰ ਜਾਣ ਦੀ ਜੀ ਨਹੀਂ ਕਰਦਾ ਲੋਕ ਚੇਡਾਂ ਕਰਦੇ ਆ ਹੁਣ ਬੈਗ ਕਰਵਾਇਗਾ ਤੂੰ ਮੈਂ ਕਰਾਉਂਗਾ ਬਾਈ ਇਹਲਾ ਮੈਂ ਪਹਿਲਾਂ ਇਹ ਜੀ ਨਾ ਨਹੀਂ ਕਰਾਉਂਦਾ ਵੀ ਜਿਹੜੀ ਕੋਈ ਫੋਨ ਜਿਹਦੇ ਕੋਲ ਫੋਨ ਨਾ ਹੋ ਉਹ ਤਾਂ ਉਹਦੇ ਨਾਲ ਕਰਾਉਂਗਾ ਇਹਦਾ ਘਰ ਤਾਂ ਵੀ ਮੈਨੂੰ ਪਤਾ ਕਿਵੇਂ ਐਂਡ ਗਿਆ ਵੀ ਕੋਠੇ ਦੇ ਰੀਲਾ ਬਣਾਉਂਦੇ ਹੁੰਦੇ ਸੀ ਇਹਦੋਂ ਮੈਂ ਬਣਾਉਂਦੇ ਹੁੰਦੇ ਸੀ ਨਾ ਬਾਈ ਹਾਂ ਬਣਾਉਂਦੇ ਸੀ ਮੈਂ ਸੱਟ ਕੇ ਲੈ ਗਿਆ ਮੇਰੀ ਭੈਣੀ ਦੇ ਉੱਤੇ ਤੂੰ ਕਰਦੀ ਉਹ ਤਾਂ ਭੈਣ ਘਰ ਕੇ ਰੱਖਦੀ ਕਰਦੀ ਇਹ ਬੰਦਾ ਆਇਆ ਸੀ ਫੈਨ ਬਣ ਕੇ ਤੇ ਮੇਰਾ ਹਾਲਾ ਲੈ ਗਿਆ ਉਹ ਰੱਜ ਜਦੀ ਹੁੰਦੀ ਫੇਰ ਵੀ ਲੀ ਜਾਂਦਾ ਚੱਲਦਾ ਕਹਿੰਦਾ ਆਉਂਦਾ ਸੀ ਇਹ ਫੈਨ ਬਣ ਕੇ ਕਹਿੰਦਾ ਜੀ ਕਹਿੰਦਾ ਮੈਂ ਫੋਟੋ ਕਰਾਉਣੀਆਂ ਫੋਟੋ ਕਰਾਉਂਦਾ ਕਰਾਉਂਦਾ ਭਾਂਦਾ ਯਾਰ ਉਹਨੂੰ ਫੜ ਕੇ ਲੈ ਗਿਆ ਫੈਨ ਨਾਲ ਹੀ ਲੈ ਬਈ ਮਦਦ ਦੂਜਿਆਂ ਹੀ ਕਰਾ ਗਿਆ ਵੱਡਗਾ ਹੀ ਵਿਆਹ ਲਾ ਕੇ ਸਾਰੇ ਅੱਛਾ ਬਈ ਹੁਣ ਤੈਨੂੰ ਤੈਨੂੰ ਲੱਗਦਾ ਵੀ ਤੂੰ ਇਹਦਾ ਨਾ ਜਿਹੜਾ ਬੇੜਾ ਕਰਕੇ ਇਹਦਾ ਕੀਤਾ ਤੂੰ ਤੇਰੇ ਨਾਲ ਹੀ ਹੋ ਗਿਆ ਉਹੀ ਗੱਲ ਹੱਡਦਾ ਹੋ ਗਈ ਤਾਂ ਹੁਣ ਬਈਨੇ ਇਕੱਠੇ ਚ ਕੇ ਢਾਬੇ ਤੇ ਬੈਠਾਂਗੇ ਬਈ ਦਰੂਦਰੂ ਪੀਨੇ ਬੱਬੇ ਕੇ ਢਾਬੇ ਤੇ ਬੈਠਾਂਗੇ ਕਰਾਂਗੇ ਉਹਦਾ ਹੋਰ ਕੀ ਰੋਵਾਂਗੇ ਕੀ ਦੀ ਉਡੀਕ ਆ ਤੁਹਾਨੂੰ ਅਗਲੇ ਮੁੰਡੇ ਦੀ ਵੀ ਦੀ ਕੇ ਕਦੋਂ ਉਹ ਵੀ ਆਵੇ ਹਾਂ ਉਹ ਵੀ ਮੈਨੂੰ ਲੱਗਦਾ ਵੀ ਦੋ ਕੁ ਮਹੀਨੇ ਦਾ ਕੰਮ ਹੀ ਆ ਉਹਦਾ ਵੀ ਆ ਕੇ ਲੈ ਉਹ ਵੀ ਉਹ ਵੀ ਬੜੇ ਤਕੜੇ ਕਰੋਣੀ ਬਈ ਨੌਰਮਲੀ ਲੱਗਦਾ ਮੈਨੂੰ ਉਹਦਾ ਵੀ ਉਹਦਾ ਪਤਾ ਕੀ ਚੱਕਰਾ ਕਦੋਂ ਆਪਾਂ ਨਾਉਣੇ ਆ ਹਨਾ ਉਹ ਫਟਣਾਂ ਦੇ ਨਹੀਂ ਹੁੰਦੇ ਨਾਉਣ ਵਾਲਿਆਂ ਪੀੜੇ ਦੇ ਨਾ ਰਬੜ ਦੇਣਾ ਉਹਨੇ ਪਤਾ ਹੀ ਨਹੀਂ ਉਹ ਸਾਡੇ ਨਾਲ ਕਿੰਨੇ ਜੰਗ ਤੋੜ ਦਿੰਦਾ ਉਹਨੇ ਬਈ ਪਤਾ ਚੱਕਰ ਕੀ ਆ ਨਾਉਣ ਵਾਲਾ ਇਹ ਆ ਉਹਨੇ ਕੁਝ ਨਹੀਂ ਛੱਡਣਾ ਉਹ ਤਾਂ ਤਖਤ ਵੀ ਵੇਚ ਦੋ ਉਹਦੇ ਜਦੋਂ ਕੰਦਾ ਕੰਦਾ ਵਿਕ ਗੀਆਂ ਉਹਦੀਆਂ ਵਿਚਾਰੇ ਦੀਆਂ ਉਦੋਂ ਜਦੋਂ ਜਮਾ ਰੜੇ ਮੈਦਾਨ ਚ ਜੇ ਸਾਨੂੰ ਭਾਗੀ ਜਦੋਂ ਉਹਨੂੰ ਬਾਤ ਆ ਉਦੋਂ ਚੌਥੇ ਬੰਦੇ ਨਾਲ ਭੱਜ ਗਈ ਫੇਰ ਆਉ ਸਾਡੇ ਕੋਲ ਨਾਲੇ ਉਹ ਐਂ ਕਹਿੰਦੇ ਸੀਗਾ ਉਹ ਮੁੰਡਾ ਕਹਿੰਦਾ ਸੀਗਾ ਕਹਿੰਦਾ ਮੈਨੂੰ ਇਹ ਪਹਿਲਾਂ ਹੀ ਪਿਆਰੀ ਲੱਗਦੀ ਸੀ ਜਦੋਂ ਮੈਂ ਵਿਆਹ ਤੇ ਗਿਆ ਸੀ ਉੱਥੇ ਮੈਨੂੰ ਬਹੁਤ ਪਿਆਰੀ ਲੱਗੀ ਇਹ ਠੀਕ ਐ ਵੀ ਮੈਨੂੰ ਐਂ ਲੱਗਦਾ ਸੀ ਮੇਰਾ ਕਿਤੇ ਇਹਦੇ ਨਾਲ ਵਿਆਹ ਹੋ ਜੇ ਨਾ ਕਿਆ ਬਾਤ ਹੀ ਹੋ ਜੇ ਕਹਿੰਦਾ ਮੈਂ ਭੂਆ ਨੂੰ ਵੀ ਕਿਹਾ ਸੀਗਾ ਵੀ ਮੇਰਾ ਰਿਸ਼ਤਾ ਇਹਦੇ ਨਾਲ ਹੋ ਜਾਂਦਾ ਤਾਂ ਵਧੀਆ ਸੀਗਾ ਕਿਤੇ ਉਹ ਗਲਤ ਨਹੀਂ ਕਿਤੇ ਉਹ ਪਹਿਲਾਂ ਹੀ ਇਹੋ ਜਿਹਾ ਕੰਮ ਹੀ ਕਰਦੀ ਫਿਰ ਟਰਾਂਜਾਂ ਟੁਰੀਆਂ ਲਵਾਉਂਦੀ ਫਿਰਦੀ ਸੀ ਆਦੇ ਤੇ ਵੀ ਉਹ ਮੈ ਭਾਈ ਉਹੀ ਕਰਨੋ ਜਲੇ ਲਈ ਗੱਲ ਹੋ ਗਈ ਕਿਆ ਬਾਤ ਆ ਵਜਟਾ ਕਿਆ ਬਾਤ ਕੱਲ ਕਿਹਦੇ ਨਾਲ ਬਤਾਈ ਰਹਾ ਤਾ ਉਹਦਾ ਕੀ ਪਤਾ ਕਿਹਦੇ ਨਾਲ ਕੀ ਰਾਤ ਪਤਾਉਣੀ ਆ ਚੱਲ ਮੇਰੇ ਤੇ ਟਰਾਈਆਂ ਲਾਉਂਦੀ ਸੀ ਮੈਨੂੰ ਵੀ ਐ ਹੁੰਦਾ ਸੀ ਵਿਆਹ ਹੋ ਜਾਏ ਇਹ ਕਹਿੰਦਾ ਸੀ ਤੇਰੇ ਨਾਲ ਤੇਰੇ ਨਾਲ ਗੱਲ ਕਿਵੇਂ ਹੋਈ ਮੈਂ ਤੁੰਦਾਦਾ ਭਈ ਮੈਂ ਵੀ ਮੈਨੂੰ ਵੀ ਉਹਨਾਂ ਕਿਤੇ ਮੈਂ ਕਿਤੇ ਸੋਹ ਤੇ ਇਕੱਠੇ ਹੋ ਜੀ ਸੀ ਤੋ ਮੈਨੂੰ ਕਿ ਆਹਦੇ ਸੋਹ ਤੇ ਦਲਜੀਤ ਦਾ ਸਾਹ ਤੇ ਸੋਹ ਤੇ ਹਾਂ ਹਾਂ ਭਈ ਉਹ ਨਹੀਂ ਉਹਦੇ ਸੋਹ ਦੀ ਇਕੱਠੇ ਹੋਈ ਸੀ ਯਾਰ ਮਰ ਜਾਣੇ ਆਹਦਾ ਸੋਹ ਤਾਂ ਨਹੀਂ ਬਣਾਉਂਦੇ ਸੀ ਇਕੱਠੇ ਇਹਦੇ ਕੰਜਲ ਪੁੱਤਾ ਵੱਧ ਕਰ ਲੱਗੇ ਯਾਰ ਉੱਥੇ ਆਈ ਸੀ ਵਿਆਹ ਦੀ ਇਹ ਆਈ ਸੀ ਹਲਾਉਣ ਲੱਗੇ ਸੀ ਮੈਂ ਹਲਾਉਂਦਾ ਨਹੀਂ ਸੀਗਾ ਉਹਦੇ ਸੁਰਖੀ ਲੱਗੀ ਸੀ ਬੁੱਲਾਂ ਤੇ ਮੈਨੂੰ ਬੁੱਲਾਂ ਦਾ ਪਸੰਦ ਆਈ ਆ ਉਹ ਬਈ ਅੱਛਾ ਹਾਂ ਪੋਲੇ ਪੋਲੇ ਜੇ ਬੁੱਲ ਲੱਗੇ ਤਿੱਖੇ ਤਿੱਖੇ ਜੇ ਮਗਰ ਆਹ ਭੈ ਜੋ ਚੰਗੀ ਆ ਮੈਂ ਕਹਿੰਦਾ ਇਹਨੂੰ ਵਿਖ ਜੇ ਦੋ ਹੱਥੇ ਦੇਣਾ ਤੇ ਬਈ ਉਹ ਮੈਂ ਦੋ ਕੁ ਮਿੰਟ ਮਾਰੇ ਸਾਰੇ ਸੂਰੇ ਜੇ ਤੀਜੇ ਸਿਹਾਰੇ ਤੇ ਮੈਨੂੰ ਨੰਬਰ ਦਾ ਸਿਹਾਰਾ ਕਰਤਾ ਐ ਐ ਕਰ ਤੋ ਤੁਸੀਂ ਵੀ ਕਰਤਾ ਐ ਕਹਿੰਦੀ ਲੈ ਆਓ ਤੇ ਉਹ ਲੈ ਜਾ ਕੇ ਇਹ ਫੜਾਤਾ ਮੈਂ ਫੁੱਲਾਂ ਆ ਜਾਂਦੇ ਦੇ ਮੁੜ ਕੇ ਫੁੰਲਾ ਮੈਨਾਂ ਕੀਤੀ ਮਹੀਨਾ ਦੀ ਗੱਲ ਅੱਧਾ ਮਹੀਨਾ ਰਹਿ ਗਿਆ ਹੀ ਕਦੋਂ ਉਦੋਂ ਦਾ ਮੁੜ ਕੇ ਨਹੀਂ ਜਦੋਂ ਜਦੋਂ ਇਹ ਕਹਿੰਦਾ ਦੋ ਹੱਥ ਵੇਖੇ ਤੇ ਦੋ ਹੱਥ ਵੇਖ ਗਈ ਅਗਲੀ ਫੇਰੇ ਦਿਨ ਤੇ ਇੱਕਦਮ ਸਿਆਲੀ ਸਾਰਾ ਸਿਆਲੀ ਉਹਦਾ ਖਰਾਬ ਕਰਤਾ ਰ ਮੰਨ ਕੇ ਚੱਲ ਉਹਦਾ ਖਰਾਬ ਕਰਦਾ ਕਿ ਤੇਰਾ ਕਰ ਮੇਰਾ ਕਰਤਾ ਤੇਰਾ ਕਰਤਾ ਪਹਿਲਾਂ ਮੇਰਾ ਖਰਾਬ ਕਰਤਾ ਸਾਲ ਮੜ ਕੇ ਉਹਦਾ ਕਰਤਾ ਹਣ ਗਾ ਤੀਜੇ ਬੰਦੇ ਦਾ ਪੋ ਚੜਿਆ ਸੀ ਯਾਰ ਹਨਾ ਪੋ ਮਗਰ 9 ਸਾਲ ਤੇ ਆਇ ਹੁੰਦਾ ਇਲਾਵਾ ਮੇਰੀ ਗੱਲ ਸੁਣ ਮੈਂ ਦੱਸਦਾ ਪੌਣੇ ਬੈੱਡ ਤੇ ਤੋ ਪੈਂਦੀ ਸੀਗੀ ਮਾ ਤਾਂ ਕੰਨੀ ਤੇ ਪੈਂਦੇ ਕਈ ਰਪਾਸਾ ਮਾਲ ਕਿਵੇਂ ਤਾਂ ਥੱਲੇ ਸੜਦੇ ਬੈੱਡ ਦਾ ਬੈੱਡ ਵੀ ਵੱਡੇ ਬਣਾਏ ਵੀ ਸੀ ਪੱਕੀ ਬਣਾਏ ਸੀ ਸੀਮਿੰਟ ਦੇ ਸਾਈਜ਼ ਵਧਾਇਆ ਸੀ ਇਹ ਮਦਾਂ ਸਿਰ ਪੋ ਚੜੂਗਾ ਆਪਾਂ ਚੋਂ ਨਜ਼ਾਰੇ ਲਵਾਂਗੇ ਪੋ ਪਹਿਲੇ ਹੀ ਹੋਰ ਨਹੀਂ ਬਤਾਈ ਜਾਂਦੀ ਉਹ ਫਿਰ ਭਾਈ ਭਾਈ ਇਹ ਕਹਿੰਦਾ ਨਾ ਮੋ ਸਾਡੇ ਜੇ ਮੋਟਰਸਾਈਕਲ ਤੇ ਮੈਂ ਵਾਹ ਕੇ ਲੈਂਦੇ ਤੇ ਇਹ ਕਿਹੜਾ ਜਾਮੇ ਤੇ ਲਈ ਜਾਂਦਾ ਸੀਗੇ ਇਹ ਵੀ ਨਾਲੇ ਕਹਿੰਦੇ ਭਈ ਉਹ ਇੰਟਰਵਿਊ ਦੇਈ ਜਾਂਦੀ ਹੈ ਇਹਦਾ ਨਾਲੇ ਇਹਦਾ ਮੇਰਾ ਤਾਂ ਹਜੇ ਮਿਲਕਲ ਮੋਟਰਸਾਈਕਲ ਗਈ ਗਿਆ ਇਹ ਤਾਂ ਵਗਾ ਕੇ ਓਏ ਆ ਕੀ ਲੈ ਕਰੀ ਜਾਂਦਾ ਤੂੰ ਬੀੜੀ ਬੀੜੀ ਲਈ ਜਾਂਦਾ ਬੀੜੀ ਕਾ ਤੇ ਪੀਣਾ ਇੰਨਾ ਤਾਂ ਜਿਹੜਾ ਕਰਤਾ ਕਰਤਾ ਇਹ ਆਪਾ ਦਾ ਨਜ਼ਾਰੇ ਲੈਣੇ ਹੈਗੇ ਕਿਵੇਂ ਨਜ਼ਾਰੇ ਕਿਵੇਂ ਭੈਣ ਹੀ ਜਾਵੇ ਕੋਈ ਆਪਾ ਦਾ ਨਾ ਬੀੜੀਆਂ ਪੀਣੇਗੇ ਕਿਵੇਂ ਤੇਰਾ ਵਿਆਹ ਹੋਇਆ ਹਾਂ ਨਹੀਂ ਨਹੀਂ ਵਿਆਹ ਹੈ ਤੇ ਵਿਆਹ ਤਾਂ ਹੋਇਆ ਹੀ ਓਏ ਕਿੰਨਾ ਪੱਧਰ ਆ ਪੱਧਰ ਹੂੰ ਪੱਧਰ ਆ ਇਹ ਮੁਝਾ ਕੇ ਬਾਸੇ ਵਜਾਉਣਾ ਪੀਲਾ ਪੀਲਾ ਉੱਧਰ ਜਾ ਕੇ ਪੀਲਾ ਪੀਣੀਆਂ ਬੀੜੀ ਉੱਧਰ ਪੀਲਾ ਜਾ ਕੇ ਤੇ ਫੇਰ ਬਈ ਫਿਰ ਬਈ ਇਹ ਹੁਣ ਇਹਦੇ ਕੋਲੇ ਤਾਂ ਜਿਹੜਾ ਮੋਟਰਸਾਈਕਲ ਸੀਗਾ 15000 ਦਾ ਲਖਣੀ 20 ਦੇ ਲਿਆ ਉਹ ਵੀ ਇਹਦਾ ਉਹ ਕਰਤੀ ਠੀਕ ਆ ਫਿਰ ਦਾ ਇਹ ਭਾਲ ਦਾ ਠੀਕ ਆ ਭਾਲ ਦਾ ਫਿਰਦਾ ਹੁਣ ਇਹਨੂੰ ਤੇ ਕਿੱਥੇ ਭਾਲੂਗਾ ਇਹ ਨਾਉ ਪੰਜੀ ਦੇਵੇ ਇਹਨੂੰ ਠੀਕ ਆ ਰੋਲਾ ਇਹ ਆ ਅੱਛਾ ਬਈ ਕਹਿੰਦੇ ਉਹ ਇੰਟਰਵਿਊ ਦੇਈ ਜਾਂਦੀ ਐ ਦੂਜੇ ਜਨ ਨੂੰ ਇੰਟਰਵਿਊ ਵੀ ਬਈ ਦੇਈ ਜਾਵੇ ਹੁਣ ਤਾਂ ਯਾਰ ਸਿਆਣੀ ਨਹੀਂ ਹੁੰਦੀ ਉਹ ਕਦੇ ਇੱਕ ਵਾਰੀ ਬੰਦਾ ਵੇਖ ਲੇ ਲੋਕ ਹੁਣ ਕਿੰਨੇ ਲੋਕਾਂ ਨਹੀਂ ਵੇਖਿਆ ਉਹਨੂੰ ਛੋਟੇ ਛੋਟੇ ਜਿਵਕਾਂ ਨੇ ਹੁਣ ਇੰਟਰਵਿਊ ਦਿੰਦੀ ਕਾਦੀ ਉਹ ਪਹਿਲਾਂ ਦੱਸ ਕਾਦੀ ਦਿੰਦੀ ਐ ਇੰਟਰਵਿਊ ਲੁੱਟ ਕੇ ਲੋਕਾਂ ਨੂੰ ਤੇ ਸੱਚੀ ਬੰਦੀ ਆ। ਹਾਂ। ਇੰਟਰਵਿਊ ਤਾਂ ਤਾਂ ਦੇਵੇ ਨਾ ਜੇ ਸੱਚੀ ਹੋਵੇ ਉਹ। ਇਹਦਾ ਘਰ ਵਿਖਾ ਗਈ ਉਹ ਵਿਚਾਰੇ ਦਾ ਇਹਦਾ ਵੀ ਸਾਰਾ ਕੁਝ ਲੜ ਗਈ ਤਾਂ ਨਹੀਂ ਹੁੰਦੀ ਉਹ। ਭੋਲਿਆ ਸਿਆਣੀ ਨਹੀਂ ਹੁੰਦੀ ਉਹ ਕੁੜੀ। ਉਹ ਕਿਹੜਾ ਹੁਣ ਉਹ ਤੀਜੇ ਉਹ ਤੀਜੇ ਨਾਲ ਵਿਆਹ ਕਰਵਾ ਲਿਆ ਹੁਣ ਤੀਜਾ ਵੀ ਤੁਹਾਡੇ ਨਾਲ ਜੇ ਕਦੋਂ ਆਊਗਾ। ਆਊਗਾ ਜਿਹੜਾ ਜਿਹੜਾ ਕੋਤਾ ਹੱਡਾ ਧੋੜੀ ਤੇ ਗਿੱਜ ਗਿਆ ਨਾ ਉਹ ਜਿੰਨਾ ਮਰਜ਼ੀ ਘਰੇ ਤੋਂ ਉਹਨੂੰ ਰੋਟੀ ਪਾ ਲਈ ਉਹ ਹੱਡਾ ਧੋੜੀ ਚ ਹੀ ਰਹੀ। ਉਹ ਨਹੀਂ ਆਉਂਦਾ। ਉਹਦਾ ਸਿਸਟਮ ਹੀ ਭੋਲੇ ਆਏ ਆ ਬਈ ਉਹ ਕੁੜੀ ਦਾ ਸੁਧਰਨ ਲਈ ਹੈ ਨਹੀਂ ਉਹ। ਉਹਦਾ ਸਿਸਟਮ ਹੋਣਾ ਹੈ ਪਤਾ ਕਹਿੰਦੇ ਆ ਬਈ ਲੋਕ ਤੋਂ ਬ ਉਹ ਹਣ ਤੁਹਾਨੂੰ ਵੇਖੀ ਹੁਣ ਅਗਲੇ ਨੇ ਮੋਟੀ ਕੁੜੀ ਆ ਉਹ ਆਦਾ ਉਹ ਤੋਂ ਬਚ ਕੇ ਰਹਿਣ ਉਹ ਤੋਂ ਬਚ ਕੇ ਰਹਿਣਗੇ ਤਾਂ ਵੱਜ ਜਾਣਗੇ ਨਹੀਂ ਤਾਂ ਵੀ ਕਾਲ ਆ ਤੁਹਾਡੇ ਇੰਜਨ ਚੱਲਦੇ ਆ ਇੰਜਨ ਤਾਂ ਨਹੀਂ ਖਰਾਬ ਕਰੀ ਨਹੀਂ ਨਹੀਂ ਸਾਰਾ ਕੁਝ ਓਕੇ ਅਜੇ ਵੀ ਪੱਥਰ ਪਾੜ ਦੇਣਗੇ ਇੰਜਨ ਤਾਂ ਏਡੇ ਚੰਗੇ ਐਵੇਂ ਤਾਂ ਨਹੀਂ ਅਸੀਂ ਢੋਣ ਹੁਣ ਤੁਸੀਂ ਕੀ ਚਾਹੁੰਦੇ ਹੋ ਕੀ ਕਹਿਣਾ ਚਾਹੁੰਦੇ ਹੋ ਕੁੜੀ ਨੂੰ ਅਸੀਂ ਤਾਂ ਕਹਿੰਦੇ ਵੀ ਬਚ ਕੇ ਰਹਿ ਲੋ ਇੱਕ ਜਣਾ ਬੋਲੋ ਪਹਿਲਾਂ ਅਸੀਂ ਤਾਂ ਕਹਿੰਦੇ ਬਚ ਕੇ ਰਹਿ ਲੋ ਸਾਡਾ ਜਿਹੜਾ ਦੀਵਾ ਗੁੱਲ ਕਰ ਗਈ ਕਰ ਗਈ ਕਿਸੇ ਹੋਰ ਦਾ ਨਾ ਹੋਵੇ ਤੀਜੇ ਦਾ ਤਾਂ ਹੁਣ ਹੋਊਗਾ ਜਿਹਦੇ ੱੱਕੇ ਚੜਾ ਵਾ ਹੋ ਠੀਕ ਹੈ ਨਾ ਵੀ ਉਹ ਤੋਂ ਬਾਅਦ ਹੋਰ ਜਿਹੜਾ ਚੌਥਾ ਹੋ ਉਹਦਾ ਵੀ ਗੀਤ ਵੀ ਦੂਜਾ ਲਾਉਂਦਾ ਉਹ ਤੇ ਰੀਲ ਤੇ ਮੇਰੇ ਕੋਲ ਆਈ ਸੀ ਯਾਰ ਕਿਹੜਾ ਗੀਤ ਆ ਉਹ ਪਿਆਰਾਂ ਵਾਲਾ ਭੁੱਲੇ ਉਹਦਾ ਸੀਗਾ ਇਹਦਾ ਆ ਆਪਣੇ ਬਣਾਈਆਂ ਜੋੜ ਕੇ ਨਾ ਨਾ ਵਾਹ ਸਦੀ ਉਹ ਗਲਾਬ ਸਿੱਧੂ ਦਾ ਕਿਹੜਾ ਯਾਰ ਤਰ ਕੇ ਲੜ ਕੇ ਹੱਥ ਨਹੀਂ ਹਾਂ ਇੱਕੋ ਜੇ ਤੂੰ ਕਾਲਾ ਮੈਂ ਗੋਰੀ ਕਰਮਾ ਵਾਲੇ ਆ ਉਹ ਗੀਤੇ ਪਉਂਦਾ ਡੇਲੀ ਸਾਡੀ ਦਾ ਵੱਜ ਗਈ ਬਈ ਆਪ ਤਾਂ ਹੈਗੇ ਨੇ ਯਾਰ ਉਹ ਚੰਦਰੀ ਤੋਂ ਯਾਰ ਬਚ ਕੇ ਰੋ ਉਹਦਾ ਯਾਰਾ ਬੜੀ ਸੂਣੀ ਹੈਗੀ ਆ ਉਵੇਂ ਰਹਿ ਆ ਆ ਨਹੀਂ ਪਤਾ ਤੁਰ ਹੀ ਜਾਂਦੀ ਕਦੋਂ ਬਦਲ ਜੇ ਯਾਰ ਬਾਈ ਸ਼ਰੀ ਤਿੱਖੇ ਸ਼ਰੀ ਤੁਰ ਹੀ ਜਾਂਦੀ ਸੜਕ ਤੋਂ ਲੈ ਜਾਂਦੀ ਇਹੋ ਗੱਡੀ ਇਹ ਜਿਹੜੀਆਂ ਕੁੜੀਆਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੀਆਂ ਇਹ ਜਿਹੜੀਆਂ ਕੁੜੀਆਂ ਹੁੰਦੀਆਂ ਬਾਈ ਕਹਿਣਾ ਹੁੰਦਾ ਵੀ ਕਿਸੇ ਦਾ ਜਜ਼ਵਾਤਾ ਨਾਲ ਖੜੋ ਕਿਸੇ ਦਾ ਘਰ ਨਾਲ ਫੱਟੋ ਫਿਰ ਇਹ ਇੰਸਟਾਗ੍ਰਾਮ ਵਾਲੀ ਫੁੱਦੂ ਚੀਜ਼ ਲਾਈਵ ਜਮਾ ਜਮਾ ਫੁੱਦੂ ਲਾਈਵ ਆਪਾਂ ਜਮਾ ਕਹਿੰਨੇ ਆ ਜਿਹੜੀ ਇੰਸਟਾਗ੍ਰਾਮ ਤੇ ਲਾਈਵ ਹਨ ਉਹ ਰੀਅਲ ਲਾਈਫ ਨਾਲ ਮੈਚ ਨਹੀਂ ਕਰਦੀ ਕਿੱਥੇ ਦਾ ਕਿੱਥੇ ਦਾ ਘਰ ਦੇਣੇ ਬਹਿ ਗਏ ਸ ਕਰਨ ਪਾਉਣਾ ਕਿੱਥੇ ਤੁਰੇ ਜਾਂਦੇ ਸੜਕ ਤੋਂ ਫੜ ਕੇ ਲੈਣੀ ਗੱਲ ਉਹ ਗੱਲ ਹੁੰਦੀ ਆਪਾਂ ਦਾ ਬਾਕੀ ਭਾਈ ਇਹ ਮੇਰੀ ਗੱਲ ਜਦੋਂ ਤੋਂ ਇੰਸਟਾਗ੍ਰਾਮ ਤੇ ਪਿੱਛੇ ਲੱਗ ਕੇ ਬਹੁਤ ਘਰ ਪਟਿਆ ਇੰਸਟਾਗ੍ਰਾਮ ਨੇ ਕਿੰਨਾ ਪਟਿਆ ਕਿਉਂਕਿ ਇੰਸਟਾਗ੍ਰਾਮ ਦੀ ਰੀਅਲ ਤੇ ਰੀਅਲ ਲਾਈਫ ਦੇ ਵਿੱਚ ਬਹੁਤ ਫਰਕ ਆ ਜਿਹੜਾ ਆਪਣੇ ਘਰਾਂ 'ਚ ਕਿਹਦੇ ਨਿਕਲੇ ਜਾਂਦਾ ਉੱਥੇ ਬੜੇ ਪਿਆਰ ਦਿਖਾਉਂਦੇ ਹੱਸ-ਹੱਸ ਕੇ ਉਹ ਦੂਜੀਆਂ ਵੀ ਐਂ ਕਹਿੰਦੇ ਆ ਵੀ ਅਸੀਂ ਐਂ ਕਰਨਾ ਉਹ ਕਰਨਾ ਰਹੇ ਇਹ ਚੀਜ਼ ਦੇ ਨਾਂ ਤੁਸੀਂ ਜਾਓ ਆ ਤਾਂ ਜਿੰਨਾ ਟਾਈਮ ਜਵਾਨੀ ਰਹੂਗੀ ਫਿਰ ਉਨਾ ਟਾਈਮ ਹੀ ਤਰੂਗੀ ਅੱਗੇ ਹਾਂ ਉਹ ਬਹੁਤ ਦੁਬਾ ਥੱਕੀ ਆ ਬਦਲ ਬਈ ਅਸੀਂ ਜਾਣਾ ਅਸੀਂ ਮੜਾ ਕੰਮ ਜਾਣਾ ਕੋਈ ਨਾ ਕੋਈ ਹੁਣ ਤਾਂ ਇੰਟਰਵਿਊ ਦੇਈ ਜਾਂਦੇ ਤੁਸੀਂ ਵੀ ਦੇਉਂਗੇ ਇੰਟਰਵਿਊ ਕੋਈ ਹਾਂ ਦਵਾਂਗੇ ਕਦੋਂ ਬਈ ਫੇਰ ਆ ਜੀ ਕਿਤੇ ਫੇਰ ਦੇ ਦਾਂਗੇ ਇੱਥੇ ਹੀ ਮਿਲਾ ਕੇ ਦੇਣਾ ਕੋਈ ਚੱਕਰ ਨਹੀਂ ਆਪਾਂ ਕਿਹੜਾ ਕੋਈ ਤਾਂ ਆ ਸਾਡਾ ਪੁਰਾਣਾ ਅੱਡਾ ਹੀ ਆ ਹੁਣ ਕਿੱਥੇ ਕਿੱਥੇ ਕੀ ਕਰਦੇ ਹੁਣ ਹੁਣ ਅਸੀਂ ਮੜਾ ਕੰਮ ਜਾ ਕੇ ਆਉਣਾ ਯਾਰ ਅਸੀਂ ਮੜਾ ਕੰਮ ਜਾ ਕੇ ਚੈਹਲਿਆਂ ਚ ਕਰ ਲਗੇ ਯਾਰ ਕਰ ਲੋ ਆ ਜਾ ਭੁੱਲੇ ਤੁਸੀਂ ਦੇਖ ਸਕਦੇ ਹੋ ਦੋਸਤੋ ਜਿਹੜੇ ਇਨਸਟਾਗ੍ਰਾਮ ਤੇ ਰੀਲਾਂ ਬਣਾਉਂਦੀ ਸੀਗੀ ਤੇ ਫੇਮਸ ਜੀ ਪੂਰੀ ਮੁੰਡੇ ਵਿਆਹ ਕਰਵਾ ਲਿਆ ਘਰ ਦੀ ਛੱਤ ਡਿੱਗ ਪਈ ਪੈਸੇ ਬਹੁ ਖਾਦੇ ਪਰ ਦੂਜੇ ਫਿਰ ਦੂਜੇ ਵਿਆਹ ਮੁੰਡੇ ਨੇ ਵਿਆਹ ਕਰਵਾ ਲਿਆ ਉਹਨੇ ਭੱਜ ਕੇ ਵਿਆਹ ਕਰਵਾਇਆ ਫੈਨ ਬਣਿਆ ਸੀ ਉਹਦਾ ਫੈਨ ਬਣ ਕੇ ਉਹਦੇ ਘਰੇ ਆਉਂਦਾ ਸੀ ਫੋਟੋ ਕਰਾਉਂਦਾ ਸੀ ਪਰ ਅੱਜ ਇੱਕ ਦਿਨ ਉਹ ਕੁੜੀ ਨੂੰ ਹੀ ਕੱਢ ਕੇ ਲੈ ਗਿਆ ਫਿਰ ਇੱਕ ਦਿਨ ਉਹਦੇ ਨਾਲ ਵੀ ਇਦਾਂ ਹੀ ਹੋਇਆ ਉਹਦੀ ਟੱਟੀ ਦੇਖ ਕੇ ਜਾੜੀ ਕਿਸੇ ਦੀ ਛੱਤ ਦੇਖ ਦਿੰਦੀ ਕਿਸੇ ਦੀ ਟੱਟੀ ਦੇਖ ਦਿੰਦੀ ਆ ਹੁਣ ਉਹ ਅੱਗੇ ਗਈ ਹੈ ਕਿਸੇ ਕੋਲ ਹੁਣ ਅੱਗੇ ਜਿਹਦੇ ਕੋਲ ਗਈ ਆ ਉਹ ਕਿੰਨਾ ਟਾਈਮ ਰੀਲਾਂ ਉਹਦੇ ਨਾਲ ਬਣਾਊਗਾ ਕਿੰਨਾ ਟਾਈਮ ਉਹਦੇ ਨਾਲ ਸੁੱਖ گزارੂਗਾ ਉਸ ਤੋਂ ਬਾਅਦ ਉਹਦੇ ਨਾਲ ਕੀ ਹੋਊਗਾ ਉਹਦੇ ਨਾਲ ਵੀ ਇਹੀ ਹਾਲ ਹੋਊਗਾ ਜਾਂ ਤਾਂ ਉਹਦੀਆਂ ਕੰਧਾਂ ਦੇ ਕੇ ਜਾਊ ਜਾਂ ਉਹਦਾ ਸਿੱਖਾ ਛੂਛਾ ਭੰਨ ਕੇ ਜਾਊ ਕੋਈ ਚੀਜ਼ ਦਾ ਉਹਦੇ ਨਾਲ ਜ਼ਿੰਦਗੀ ਉਹਦੀ ਬਰਬਾਦ ਹੋ ਗਈ ਬਾਬਿਓ ਮੈਂ ਕਹਿੰਦਾ ਇਹ ਜਿਹੜੀਆਂ ਕੁੜੀਆਂ ਤੋਂ ਬਚ ਕੇ ਰਹੋ ਇੰਸਟਾਗ੍ਰਾਮ ਤੇ ਜਿਹੜੀਆਂ ਕੁੜੀਆਂ ਤੁਹਾਨੂੰ ਲੱਗਦੀਆਂ ਨੇ ਵੀ ਇਹ ਹੈ ਕੀ ਬਾਤ ਸੋਹਣਾ ਲੱਕ ਲਾਉਂਦੀ ਐ ਇਹਦੇ ਨਾਲ ਗੱਲਬਾਤ ਹੋ ਜੇ ਮੇਰੀ ਮੈਨੂੰ ਉਹ ਸੋਹਣੀ ਲੱਗਦੀ ਐ ਮੇਰੀ ਉਹਦੇ ਨਾਲ ਗੱਲਬਾਤ ਹੋ ਜੇ ਇਹ ਸੋਹਣੀਆਂ ਹੀ ਆ ਇਹਨਾਂ ਨੂੰ ਪਰਿਵਾਰ ਦਾ ਇਹਨਾਂ ਨੂੰ ਆਦੇ ਮਾਪਿਓ ਦਾ ਇਹਨਾਂ ਨੂੰ ਆਪਣੇ ਕਹਿਦੀ ਹੁੰਦੇ ਵੀ ਘਰ ਦੇ ਵਿੱਚ ਜਿਹੜੇ ਜੀ ਬਣ ਜਾਂਦੇ ਆ ਵਿਆਹ ਕਰਵਾ ਲੈਣੇ ਆਪਾਂ ਉਥੇ ਇੱਕ ਪਰਿਵਾਰਕ ਸਤੌਰ ਸਿਸਟਮ ਚੱਲ ਪੈਂਦਾ ਉਹ ਚੀਜ਼ਾਂ ਨੂੰ ਪਿੰਡ ਵਾਲਿਆਂ ਦੇ ਜਿਹੜੇ ਸਿਸਟਮ ਬੋਲਚਾਲ ਹੁੰਦਾ ਉਹ ਸਾਰਾ ਕੁਝ ਭੁੱਲ ਜਾਂਦੀਆਂ ਇਹ ਇਹਨਾਂ ਨੂੰ ਕਿਸੇ ਦਾ ਕੋਈ ਫਰਕ ਨਹੀਂ ਹੁੰਦਾ ਦੋ ਨੰਬਰ ਦੀਆਂ ਕੁੜੀਆਂ ਹੁੰਦੀਆਂ ਇਹਨਾਂ ਤੋਂ ਬਚ ਕੇ ਰਹੋ ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਹੁੰਦੀ ਆ ਸਾਡੀ ਵੀਡੀਓ ਦੇ ਵਿੱਚ ਜਿਹੜੀ ਵੀਡੀਓ ਵਿਖਾਈ ਗਈ ਆ ਸਿਰਫ ਇੱਕ ਮਨੋਰੰਜਨ ਲਈ ਵਿਖਾਈ ਗਈ ਆ ਸਾਡੀ ਵੀਡੀਓ ਨੂੰ ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰਿਓ ਧੰਨਵਾਦ